ਹਾਲੇਲੂਇਆ। ਇਸ ਸਿਸਟਰ ਦੀ ਬੜੀ ਅਦਭੁਤ ਗਵਾਹੀ ਹੈ ਕਿ ਪਿਛਲੇ ਚਾਰ ਸਾਲਾਂ ਤੋਂ ਇਸ ਸਿਸਟਰ ਨੂੰ ਦੁਸ਼ਟ ਆਤਮਾ ਦਾ ਅਟੈਕ ਸੀ ਅਤੇ ਇਸ ਪ੍ਰੋਬਲਮ ਦੇ ਕਾਰਨ ਇਹਨਾਂ ਦੇ ਪੂਰੇ ਸਰੀਰ ਵਿੱਚ ਦਰਦ ਰਹਿੰਦਾ ਸੀ ਅਤੇ ਇਹ ਸਿਸਟਰ ਇਸ ਪ੍ਰੋਬਲਮ ਦੇ ਕਾਰਨ ਬਹੁਤ ਜ਼ਿਆਦਾ ਪਰੇਸ਼ਾਨ ਸੀ ਅਤੇ ਇਸ ਸਿਸਟਰ ਖਾਣਾ ਵੀ ਨਹੀਂ ਸੀ ਖਾਂਦੇ ਅਤੇ ਇਹਨਾਂ ਨੂੰ ਬਹੁਤ ਜ਼ਿਆਦਾ ਕਮਜ਼ੋਰੀ ਹੋ ਗਈ ਸੀ ਅਤੇ ਇਸ ਦੇ ਕਾਰਨ ਇਹਨਾਂ ਨੂੰ ਚੱਕਰ ਵੀ ਬਹੁਤ ਆਉਂਦੇ ਸੀ, ਇਹਨਾਂ ਨੂੰ ਘਬਰਾਹਟ ਹੁੰਦੀ ਸੀ। ਇਸ ਪ੍ਰੋਬਲਮ ਦੇ ਕਾਰਨ ਇਹ ਸਿਸਟਰ ਬੰਦ ਰੂਮ ਵਿੱਚ ਵੀ ਨਹੀਂ ਬੈਠ ਸਕਦੇ ਸੀ ਅਤੇ ਇਸ ਸਿਸਟਰ ਨੂੰ ਗੁੱਸਾ ਬਹੁਤ ਆਉਂਦਾ ਸੀ। ਇਸ ਪ੍ਰੋਬਲਮ ਦੇ ਕਾਰਨ ਇਹਨਾਂ ਦੋਵਾਂ ਜੀਆਂ ਦਾ, ਪਤੀ ਪਤਨੀ ਦਾ ਬਹੁਤ ਜ਼ਿਆਦਾ ਲੜਾਈ ਝਗੜਾ ਰਹਿੰਦਾ ਸੀ। ਇਹ ਸਿਸਟਰ ਕਿਸੇ ਨਾਲ ਕਿਸੇ ਨਾਲ ਗੱਲਬਾਤ ਨਹੀਂ ਸੀ ਕਰਦੇ। ਇਸ ਸਿਸਟਰ ਨੇ ਰਿਪੋਰਟਾਂ ਕਰਵਾਈਆਂ ਤਾਂ ਰਿਪੋਰਟਾਂ ਵਿੱਚ ਖੂਨ ਦੀ ਕਮੀ ਆਉਂਦੀ ਸੀਗੀ। ਡਾਕਟਰ ਬੋਲਦੇ ਸੀ ਕਿ ਤੁਹਾਨੂੰ ਤੁਹਾਨੂੰ ਖੂਨ ਦੀ ਖੂਨ ਪੂਰਾ ਕਰਨ ਦੇ ਲਈ ਇਹਨਾਂ ਨੂੰ ਬਹੁਤ ਜ਼ਿਆਦਾ, ਡਾਕਟਰ ਬੋਲਦੇ ਸੀ ਕਿ ਪਹਿਲਾਂ ਇਹਨਾਂ ਦਾ ਖੂਨ ਪੂਰਾ ਕਰੋ ਅਤੇ ਇਹਨਾਂ ਨੂੰ ਬਹੁਤ ਜ਼ਿਆਦਾ ਕਮਜ਼ੋਰੀ ਹੋ ਗਈ ਹੈ। ਇਹਨਾਂ ਦੇ ਪੇਟ ਨੂੰ ਸੋਜ ਵੀ ਬਹੁਤ ਆਉਂਦੀ ਸੀ। ਇਹਨਾਂ ਨੇ ਡਾਕਟਰ ਇਹਨਾਂ ਨੂੰ ਡਾਕਟਰ ਨੇ ਦਵਾਈ ਦੇ ਕੇ ਵਾਪਸ ਮੋੜ ਦਿੱਤਾ ਸੀ ਅਤੇ ਇਹਨਾਂ ਨੂੰ ਦਵਾਈ ਨਾਲ ਥੋੜਾ ਸਮਾਂ ਫਰਕ ਰਹਿੰਦਾ ਸੀ ਅਤੇ ਫਿਰ ਤੋਂ ਉਹੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਸੀਗੀ। ਅਤੇ ਇਹ ਸਿਸਟਰ ਬਹੁਤ ਸਾਰੇ ਤੰਤਰਾਂ ਕੋਲ ਵੀ ਗਏ ਅਤੇ ਤੰਤਰ ਬੋਲਦੇ ਸੀ ਕਿ ਤੁਹਾਡੇ ਘਰ ਵਿੱਚ ਬਹੁਤ ਸਾਰੇ ਦੁਸ਼ਟ ਆਤਮਾ ਦਾ ਅਟੈਕ ਹੈ ਅਟੈਕ ਹੈ ਪੈਸੇ ਦਿੰਦੇ, ਇਹ ਤੰਤਰਾਂ ਨੂੰ ਬਹੁਤ ਸਾਰੇ ਪੈਸੇ ਦਿੰਦੇ ਸੀ ਅਤੇ ਤੰਤ ਕੋਈ ਵੀ ਫਰਕ ਨਹੀਂ ਸੀ ਪੈਂਦਾ। ਇਹ ਸਿਸਟਰ ਦਸ ਤਰੀਕ ਨੌਵੇਂ ਮਹੀਨੇ ਦੀ ਤਰੀਕ ਦਿਨ ਐਤਵਾਰ ਨੂੰ ਹੀਰੋ ਖੁਰਦ ਚਰਚ ਵਿੱਚ ਆਏ। ਪਾਪਾ ਜੀ, ਤੁਸੀਂ ਇਹਨਾਂ ਦੇ ਲਈ ਲੇ ਹੈਂਡ ਪ੍ਰਾਰਥਨਾ ਕੀਤੀ। ਉਸ ਲੇ ਹੈਂਡ ਪ੍ਰਾਰਥਨਾ ਦੇ ਤੁਰੰਤ ਹੀ ਇਹ ਸਿਸਟਰ ਚਾਰ ਸਾਲਾਂ ਦੀ ਪ੍ਰੋਬਲਮ ਤੋਂ ਬਿਲਕੁਲ ਆਜ਼ਾਦ ਹੋ ਚੁੱਕੇ ਨੇ। ਇਹ ਸਿਸਟਰ ਉਸ ਪ੍ਰੋਬਲਮ ਇਹ ਸਿਸਟਰ ਪਰਮੇਸ਼ਵਰ ਜੀ ਦਾ ਤੇ ਪਰਮੇਸ਼ਵਰ ਜੀ ਦੇ ਦਾਸਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।
ਤਾਰੀਫ ਕਰੋ ਜ਼ੋਰ ਸੇ। ਸਿਸਟਰ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਕੌਰ ਹੈ ਜੀ।
ਉੱਚਾ ਬੋਲੋ।
ਗੁਰਪ੍ਰੀਤ ਕੌਰ ਹੈ ਜੀ।
ਕੀ ਪ੍ਰੋਬਲਮ ਸੀ ਤੁਹਾਨੂੰ?
ਦੁਸ਼ਟ ਆਤਮਾ ਦਾ ਅਟੈਕ ਸੀਗਾ ਜੀ।
ਦੁਸ਼ਟ ਆਤਮਾ ਦੇ ਅਟੈਕ ਕਰਕੇ ਕੀ ਹੁੰਦਾ ਸੀ ਤੁਹਾਨੂੰ?
ਮੈਨੂੰ ਜੀ ਚੱਕਰ ਆਉਂਦੇ ਸੀ, ਕੁਝ ਖਾਂਦੀ ਪੀਂਦੀ ਨਹੀਂ ਸੀਗੀ, ਘਰੇ ਲੜਾਈ ਝਗੜਾ ਰਹਿੰਦਾ ਸੀਗਾ ਬਹੁਤ ਜ਼ਿਆਦਾ।
ਅ- ਅੱਗੇ?
ਤੇ ਡਿੱਗ ਪੈਂਦੀ ਸੀਗੀ ਜੀ, ਨਾ ਬੰਦ ਕਮਰੇ 'ਚ ਬੈਠ ਸਕਦੀ ਸੀਗੀ, ਨਾ ਹੀ ਬਾਥਰੂਮ 'ਚ ਨਹਾ ਸਕਦੀ ਸੀਗੀ, ਐ ਨਹੀਂ ਪਤਾ ਲੱਗਦਾ ਸੀ ਵੀ ਕਿੱਥੇ ਡਿੱਗ ਪਈ। ਬਹੁਤ ਸਾਰੇ ਤੰਤਰਾਂ ਕੋਲ ਗਏ ਜੀ, ਪੰਜਾਹ ਸੱਠ ਹਜ਼ਾਰ ਰੁਪਏ ਤਾਂ ਅਸੀਂ ਮਾਮੂਲੀ ਗੱਲ ਆ ਵੀ ਐਂ ਉਹ ਕਰਦੇ ਦੇ ਸੀਗੇ।
ਤੁਸੀਂ ਲਿਖਾਇਆ ਕਿ ਨਾ ਤੁਸੀਂ ਚੰਗੀ ਤਰ੍ਹਾਂ ਖਾ ਸਕਦੇ ਸੀ,
ਹਾਂਜੀ, ਜਮੇ ਹੀ ਨਹੀਂ ਕੁਝ ਖਾਂਦੀ ਪੀਂਦੀ ਸੀਗੀ,
ਨਾ ਹੀ ਇਕੱਲੇ ਰਹਿ ਸਕਦੇ ਸੀ,
ਹਾਂਜੀ, ਕੱਲੀ ਬਿਲਕੁਲ ਨਹੀਂ ਰਹਿੰਦੀ ਸੀਗੀ,
ਨਾ ਹੀ ਬਾਥਰੂਮ ਵਿੱਚ ਜਾਂਦੇ ਸੀ ਇਕੱਲੇ।
ਹਾਂਜੀ, ਜਮੇ ਹੀ ਨਹੀਂ ਜਾਂਦੀ ਸੀ, ਨਾ ਹੀ ਕਮਰੇ ਵਿੱਚ ਰਹਿੰਦੀ ਸੀਗੀ।
ਲੜਾਈ ਝਗੜਾ ਬਹੁਤ ਜ਼ਿਆਦਾ ਹੁੰਦਾ ਸੀ।
ਹਾਂਜੀ, ਬਹੁਤ ਜ਼ਿਆਦਾ, ਇੱਥੋਂ ਤੱਕ ਕਿ ਮੈਨੂੰ ਪੇਕੇ ਜਾਣ ਨੂੰ ਜੀ ਕਰਦਾ ਰਹਿੰਦਾ ਸੀ ਵੀ ਮੈਨੂੰ ਉੱਥੇ ਹੀ ਤੋਰ ਦੋ, ਮੈਂ ਰਹਿਣਾ ਨਹੀਂ ਇੱਥੇ। ਦੋ ਦਿਨ ਰਹਿੰਦੀ ਉੱਥੇ, ਉਹਦੀ ਪੇਕੇ ਚਲੀ ਜਾਂਦੀ।
ਉਸ ਤੋਂ ਬਾਅਦ ਤੁਹਾਨੂੰ ਸਿਆਣਿਆਂ ਕੋਲ ਲੈ ਕੇ ਗਏ?
ਹਾਂਜੀ, ਬਹੁਤ ਜ਼ਿਆਦਾ ਸਿਆਣਿਆਂ ਕੋਲ ਗਏ, ਕੋਈ ਟੋਹਾਣੇ ਤੱਕ ਸਿਆਣਿਆਂ ਕੋਲ ਜਾਇਆ ਏ, ਪਰ ਕਿਤੋਂ ਸਾਡੇ ਘਰ ਦਾ ਇਲਾਜ ਨਹੀਂ ਹੋਇਆਗਾ।
ਸਿਆਣੇ ਕੀ ਬੋਲਦੇ ਹੁੰਦੇ ਸੀ ਤੁਹਾਨੂੰ?
ਕਹਿੰਦੇ ਸੀਗੇ ਘਰੇ ਦੁਸ਼ਟ ਆਤਮਾ ਦਾ ਅਟੈਕ ਆ, ਕੋਈ ਕਹਿ ਦਿੰਦਾ ਸੀ ਸੱਤ ਆ, ਕੋਈ ਕਹਿ ਦਿੰਦਾ ਸੀ ਪੰਜ ਆ, ਕਿਤੇ ਕਹਿ ਦਿੰਦੇ ਸੀ ਪੰਜ ਹਜ਼ਾਰ ਦਾ ਸਮਾਨ ਲਾ ਦਿਓ, ਕਿਤੇ ਕਹਿ ਦਿੰਦੇ ਸੀ ਆਹ ਚੀਜ਼ ਇੱਥੇ ਰੱਖਿਆ ਵੋ। ਬਹੁਤ ਕੁਛ ਕੀਤਾ ਜੀ, ਪਰ ਕਿਤੋਂ ਕੁਛ ਨਹੀਂ ਫਰਕ ਪਿਆ ਗਾ।
ਤੁਸੀਂ ਬਹੁਤ ਜਾਦੂ ਟੂਣੇ ਕੀਤੇ?
ਹਾਂਜੀ, ਬਹੁਤ ਜ਼ਿਆਦਾ ਕੁਛ ਕੀਤਾ ਗਾ।
ਜਾਦੂ ਟੋਣੇ ਕਰਨ ਤੋਂ ਬਾਅਦ ਵੀ ਤੁਹਾਡਾ ਛੁਟਕਾਰਾ ਨਹੀਂ ਹੋਇਆ, ਤੁਸੀਂ ਪਰੇਸ਼ਾਨ ਰਹੇ।
ਹਾਂਜੀ, ਬਹੁਤ ਜ਼ਿਆਦਾ ਜੀ। ਤੇ ਡਾਕਟਰਾਂ ਕੋਲ ਵੀ ਜਾਂਦੇ ਸੀਗੇ ਤੇ ਡਾਕਟਰ ਦਵਾਈ ਦੇ ਦਿੰਦੇ ਸੀ। ਚਾਰ ਸਾਲਾਂ ਤੋਂ ਹੀ ਮੈਂ ਦਵਾਈ ਖਾਂਦੀ ਸੀਗੀ। ਇੱਕ ਦਿਨ ਦਵਾਈ ਲੈ ਲਈਦੀ, ਦੋ ਦਿਨ ਦਵਾਈ ਲੈ ਲਈਦੀ, ਠੀਕ ਰਹਿੰਦੀ, ਫਿਰ ਫਿਰ ਉਹੀ ਹਾਲ ਹੋ ਜਾਏਦਾ ਜੀ।
ਓਕੇ, ਉਸ ਤੋਂ ਬਾਅਦ ਤੁਹਾਨੂੰ ਫਿਰ ਹੀਰੋ ਚਰਚ ਬਾਰੇ ਕਿਹਨਾਂ ਨੇ ਦੱਸਿਆ?
ਸਾਡੇ ਪਿੰਡ ਤੋਂ ਜੀ ਅੰਕਲ ਆਉਂਦੇ ਹੈਗੇ, ਉਹ ਉਨ- ਸਾਡੇ ਮੁੰਡੇ ਦਾ ਐਕਸੀਡੈਂਟ ਵੀ ਹੋਇਆ ਵਿਆ ਨਾ, ਉਹਦੇ ਕਰਕੇ ਆਏ ਸੀਗੇ। ਪਹਿਲਾਂ ਮੇਰੇ ਮੰਮੀ ਪਾਪਾ ਆਏ, ਉਸ ਤੋਂ ਬਾਅਦ ਮੈਂ ਆਈ, ਮੈਨੂੰ ਲੈ ਕੇ ਆਏ। ਮੈਂ ਪਹਿਲੇ ਦਿਨ ਤਾਂ ਠੀਕ ਰਹੀ, ਜਦੋਂ ਦੂਜੀ ਵਾਰ ਆਈ ਉਸ ਦਿਨ ਜਦੋਂ ਤੁਸੀਂ ਲੇ ਹੈਂਡ ਪ੍ਰਾਰਥਨਾ ਕੀਤੀ, ਉਸ ਤੋਂ ਬਾਅਦ ਮੈਂ ਬਿਲਕੁਲ ਠੀਕ ਆਂਗੀ ਜੀ।
ਤੁਸੀਂ ਚਰਚ ਵਿੱਚ ਆਏ?
ਹਾਂਜੀ।
ਚਰਚ ਵਿੱਚ ਜਦੋਂ ਆਏ ਸੀ ਉਦੋਂ ਵੀ ਬ- ਬਿਮਾਰ ਸੀ ਤੁਸੀਂ, ਪਰੇਸ਼ਾਨ ਸੀ?
ਹਾਂਜੀ, ਮੈਂ ਜਿਸ ਦਿਨ ਪਹਿਲੇ ਦਿਨ ਆਈ ਸੀ ਮੇਰਾ ਰੋਣ ਨੂੰ ਮਨ ਕਰਦਾ ਸੀਗਾ, ਪਰ ਮੈਂ ਬੱਚਿਆਂ ਤੋਂ ਡਰਦੀ ਰੋਈ ਨਹੀਂ ਗੀ। ਜਦੋਂ ਮੈਂ ਦੂਜੀ ਵਾਰ ਆਈ ਤਾਂ ਉਸ ਦਿਨ ਮੈਂ ਬਹੁਤ ਔਖੀ ਸੀਗੀ, ਘਬਰਾਹਟ ਬਹੁਤ ਹੁੰਦੀ ਸੀ। ਇੱਕ ਦਿਨ ਪਹਿਲਾਂ ਹੀ ਮੇਰੇ ਸਾਰਾ ਸਰੀਰ ਜਕੜਿਆ ਗਿਆ, ਹੀ ਲੱਗਦਾ ਸੀ ਵੀ ਅੱਜ ਵੀ ਇੱਥੇ ਡਿੱਗੂੰਗੀ। ਮੇਰੀ ਮੰਮੀ ਮੈਨੂੰ ਕਹਿੰਦੀ ਵੀ ਤੂੰ ਪੈ ਜਾ ਜਾ ਕੇ ਅੰਦਰ, ਵੀ ਮੈਂ ਆਪੇ ਹੀ ਕੰਮ ਕਰ ਲੂੰਗੀ, ਵੀ ਕਿਤੇ ਡਿੱਗ ਨਾ ਜਾਈ।
ਹੂੰ
ਤੇ ਜਦੋਂ ਮੈਂ ਦੂਸਰੇ ਦਿਨ ਆਈ ਇੱਥੇ, ਉਸ ਟਾਈਮ ਵੀ ਮੇਰੀ ਢੂਹੀ 'ਚ ਪੂਰੇ ਸਰੀਰ ਵਿੱਚ ਦਰਦ ਸੀਗਾ ਤੇ ਉਲਟੀਆਂ ਆਉਂਦੀਆਂ ਸੀ, ਘਬਰਾਹਟ ਬਹੁਤ ਜ਼ਿਆਦਾ ਹੁੰਦੀ ਸੀਗੀ।
ਹੂੰ
ਪਰ ਜਦੋਂ ਮੈਂ ਇੱਥੇ ਆਈ ਤਾਂ ਮੈਂ ਤੁਸੀਂ ਲੇ ਹੈਂਡ ਪ੍ਰਾਰਥਨਾ ਕੀਤੀ, ਉਸ ਤੋਂ ਬਾਅਦ ਜੀ ਮੈਂ ਖੇਡੀ ਵੀ ਸੀਗੀ ਇੱਥੇ, ਉਸ ਤੋਂ ਬਾਅਦ ਮੈਂ ਬਿਲਕੁਲ ਠੀਕ ਹਾਂ ਜੀ।
ਹੂੰ
ਅੱਜ ਤੋਂ ਲੈ ਕੇ ਮੈਂ ਕਿੱਥੇ ਮੈਂ ਚਾਰ ਸਾਲਾਂ ਤੋਂ ਗੋਲੀ ਲੈਂਦੀ ਸੀ, ਅੱਜ ਤੱਕ ਮੈਂ ਜੇ ਦਰਦ ਵੀ ਹੁੰਦਾਗਾ ਜਾਂ ਸਿਰ ਵੀ ਦੁਖਦਾ, ਕੁਝ ਵੀ ਹੁੰਦਾ, ਮੈਂ ਪ੍ਰੇਅਰ ਕਰਦੀ ਹਾਂ, ਪਰ ਮੈਂ ਬਿਲਕੁਲ ਦਵਾਈ ਮੇਰੀ ਬੰਦ ਆ, ਮੈਂ ਘਰੇ ਵੀ ਨਹੀਂ ਗੋਲੀ ਲੈਣ ਦਿੰਦੀ ਕਿਸੇ ਨੂੰ ਹੁਣ।
ਤਾਰੀਫ ਕਰੋ, ਜ਼ੋਰ ਸੇ ਤਾਰੀਫ ਕਰੋ। ਤੁਸੀਂ ਚਾਰ ਸਾਲ ਤੋਂ ਹੀ ਦਵਾਈ ਖਾਂਦੇ ਆ ਰਹੇ ਸੀ?
ਹਾਂਜੀ, ਚਾਰ ਸਾਲ ਤੋਂ ਲਗਾਤਾਰ ਦਵਾਈ ਖਾਂਦੀ ਸੀ। ਕਿਤੇ
ਡਾਕਟਰ ਕੀ ਬੋਲਦੇ ਸੀ ਤੁਹਾਨੂੰ? ਤੁਹਾਡੇ ਦਰਦ ਜਿਹੜਾ ਤੁਹਾਡੀ ਬਾਡੀ ਜਿੱਦਾਂ ਤੁਸੀਂ ਲਿਖਾਇਆ ਕਿ ਤੁਹਾਡੇ ਪੂਰੇ ਜਿਹੜਾ ਸਰੀਰ ਹੈ, ਪੂਰੇ ਸਰੀਰ ਵਿੱਚ ਦਰਦ ਰਹਿੰਦਾ ਸੀ, ਘਬਰਾਹਟ ਰਹਿੰਦਾ ਸੀ, ਡਾਕਟਰ ਕੀ ਬੋਲਦੇ ਸੀ?
ਡਾਕਟਰ ਬੋਲਦੇ ਸੀ ਖੂਨ ਦੀ ਕਮੀ ਹੈਗੀ, ਤੇਰੇ ਪੇਟ 'ਚ ਸੋਜ ਹੈਗੀ, ਤਾਂ ਕਰਕੇ ਕੁਛ ਤੂੰ ਖਾਂਦੀ ਪੀਂਦੀ ਨਹੀਂ, ਕਮਜ਼ੋਰੀ ਪੈ ਗਈ ਹੈਗੀ, ਇਸ ਤਰ੍ਹਾਂ ਹੀ ਬੋਲਦੇ ਸੀਗੇ। ਦਵਾਈ ਦੇ ਦਿੰਦੇ ਸੀਗੇ, ਪਰ ਕੁਛ ਵੀ ਫਰਕ ਨਹੀਂ ਪੈਂਦਾ। ਬਹੁਤ ਜਗ੍ਹਾ ਤੋਂ ਦਵਾਈ ਲੈ ਲਈ ਸੀਗੀ, ਪਰ ਕਿਤੋਂ ਵੀ ਫਰਕ ਨਹੀਂ ਪੈਂਦਾ ਸੀਗਾ।
ਓਕੇ, ਉਸ ਤੋਂ ਬਾਅਦ ਤੁਸੀਂ ਚਰਚ ਵਿੱਚ ਆਏ, ਤੁਹਾਡੇ ਵਾਸਤੇ ਲੇ ਹੈਂਡ ਪ੍ਰਾਰਥਨਾ ਕੀਤੀ ਗਈ।
ਹਾਂਜੀ, ਲੇ ਹੈਂਡ ਪ੍ਰਾਰਥਨਾ ਕੀਤੀ।
ਜੋ ਲੇ ਹੈਂਡ ਤੁਹਾਡੇ ਲਈ ਪ੍ਰਾਰਥਨਾ ਹੋਈ, ਦੁਸ਼ਟ ਆਤਮਾ ਤੁਹਾਡੇ 'ਚ ਪ੍ਰਗਟ ਹੋਈਆਂ ਔਰ ਖੇਡੀਆਂ।
ਹਾਂਜੀ, ਪ੍ਰਗਟ ਹੋਈ। ਹਾਂਜੀ,
ਉਸ ਤੋਂ ਬਾਅਦ ਜਦੋਂ ਪ੍ਰਾਰਥਨਾ ਹੋਈ, ਪ੍ਰਾਰਥਨਾ ਹੋਣ ਤੋਂ ਬਾਅਦ ਤੁਹਾਡਾ ਜਿਹੜਾ ਦਰਦ ਸੀਗਾ ਚਾਰ ਸਾਲ ਤੋਂ
ਬਿਲਕੁਲ ਠੀਕ ਆ ਜੀ।
ਬਿਲਕੁਲ ਠੀਕ ਹੈ, ਸਾਰਾ ਦਰਦ ਠੀਕ ਹੈ, ਘਬਰਾਹਟ ਨਹੀਂ ਹੋ ਰਿਹਾ।
ਹਾਂਜੀ। ਹਾਂਜੀ, ਬਿਲਕੁਲ ਵੀ ਨਹੀਂ।
ਤੁਸ
ਹੁਣ ਜੀ ਮੈਂ ਕਮਰੇ 'ਚ ਬੰਦ ਇਕੱਲੇ ਵੀ ਬੈਠ ਸਕਦੀ ਹਾਂ, ਬਾਥਰੂਮ 'ਚ ਵੀ ਨਹਾ ਸਕਦੀ ਹਾਂ ਕਿ ਬਿਲਕੁਲ ਠੀਕ ਆਂਗੀ ਜੀ। ਹੁਣ ਮੈਂ ਤਿੰਨ ਟਾਈਮ ਹੀ ਰੋਟੀ ਖਾਂਦੀ ਹਾਂ, ਪਰ ਜਿਸ ਦਿਨ ਮੇਰਾ ਵਰਤ ਹੁੰਦਾ ਉਸ ਟਾਈਮ ਨਹੀਂ ਕੁਛ ਵੀ ਖਾਂਦੀ ਪੀਂਦੀ ਤੇ ਬ- ਨਹੀਂ ਮੈਂ ਹੁਣ ਹਰ ਰੋਜ਼ ਰੋਟੀ ਖਾਂਦੀ ਹੈਗੀ ਜੀ।
ਪਹਿਲਾਂ ਤੁਸੀਂ ਰੋਟੀ ਨਹੀਂ ਕਿੰਨਾ ਚਿਰ ਨਹੀਂ ਖਾਂਦੇ ਸੀ?
ਬਿਲਕੁਲ ਵੀ ਨਹੀਂ ਜੀ, ਪਤਾ ਹੀ ਨਹੀਂ ਲੱਗਦਾ ਸੀਗਾ ਵੀ ਕਿੰਨੇ ਕੁ ਦਿਨ ਰੋਟੀ ਨਹੀਂ ਖਾਂਦੀ ਸੀ, ਇਕੱਲੀ ਚਾਹ ਤੇ ਹੀ ਰਹਿੰਦੀ ਸੀਗੀ ਜੀ। ਸਾਰੇ ਬੋਲਦੇ ਸੀ, ਮੇਰੀ ਮੰਮੀ ਨੂੰ ਕਹਿੰਦੇ ਸੀਗੇ ਵੀ ਕੀ ਕਰੀ ਜਾਂਦੀ ਐ ਇਹਨੂੰ, ਇਹਨੂੰ ਕੁਛ ਰੋਟੀ ਰੋਟੀ ਨਹੀਂ ਦਿੰਦੀ, ਵੀ ਕਿਵੇਂ ਹੋਈ ਜਾਂਦੀ ਹੈ। ਸਾਰੇ ਕਹਿੰਦੇ ਸੀਗੇ ਵੀ ਇਹਨੂੰ ਕੀ ਹੋਈ ਜਾਂਦਾ ਗਾ। ਮੈਂ ਬਿਲਕੁਲ ਜੀ ਰੋਟੀ ਖਾਣੀ ਬੰਦ ਕਰਤੀ ਸੀਗੀ, ਕੁਛ ਵੀ ਨਹੀਂ ਖਾਂਦੀ ਪੀਂਦੀ ਸੀਗੀ ਹੋਰ।
ਓਕੇ, ਉਸ ਤੋਂ ਬਾਅਦ ਤੁਸੀਂ ਰੋਟੀ ਵੀ ਖਾ ਰਹੇ ਹੋ?
ਹਾਂਜੀ, ਬਿਲਕੁਲ, ਹੁਣ ਮੈਂ ਤਿੰਨ ਟਾਈਮ ਹੀ ਰੋਟੀ ਖਾਂਦੀ ਹੈਗੀ ਜੀ।
ਦਵਾਈ ਤੁਹਾਡੀ ਬੰਦ ਹੈ, ਕੋਈ ਪ੍ਰੋਬਲਮ ਨਹੀਂ, ਤੁਸੀਂ ਕਮਰੇ 'ਚ ਜਾ ਸਕਦੇ ਹੋ, ਇਕੱਲੇ ਰਹਿ ਸਕਦੇ ਹੋ।
ਹਾਂਜੀ, ਦਵਾਈ ਬਿਲਕੁਲ ਬੰਦ ਆ ਜੀ। ਹਾਂਜੀ, ਕੋਈ ਪ੍ਰੋਬਲਮ ਨਹੀਂ ਹੈ ਇਸ ਟਾਈਮ ਮੈਨੂੰ। ਹਾਂਜੀ। ਹਾਂਜੀ।
ਅੱਜ ਤੋਂ ਬਾਅਦ ਤੁਸੀਂ ਆ, ਉਹ ਤੋਂ ਬਾਅਦ, ਪ੍ਰਾਰਥਨਾ ਤੋਂ ਬਾਅਦ ਸਾਰੀ ਦਵਾਈ ਬੰਦ ਹੋ ਚੁੱਕੀ ਹੈ?
ਹਾਂ। ਹਾਂਜੀ, ਬੰਦ ਹੋ ਚੁੱਕੀ ਆ।
ਇਸ ਗਵਾਹੀ ਲਈ ਜ਼ੋਰ ਸੇ ਤਾਰੀਫ ਕਰੋ, ਜ਼ੋਰ ਸੇ, ਜ਼ੋਰ ਸੇ। ਹਾਲੇਲੂਇਆ। ਬਹੁਤ ਮਹਾਨ ਪਰਮੇਸ਼ਰ ਹੈ, ਕਿਉਂਕਿ ਬਾਈਬਲ 'ਚ ਲਿਖਿਆ, ਛੁਡਾਏ ਹੋਏ ਉਹਦਾ ਧੰਨਵਾਦ ਕਰਨ, ਜਿਹੜੇ ਨਹੀਂ ਛੁਡਾਏ ਗਏ ਉਹ ਪਰਮੇਸ਼ਰ ਨੂੰ ਪੁਕਾਰਨ। ਆਪਣੇ ਤਨੋਂ ਉਠਾਓ, ਬੋਲੋ ਸਰਵ ਸ਼ਕਤੀ।
हमारे यूट्यूब चैनल को सब्सक्राइब करें ताकि आप परमेश्वर के गहरे भेदों को जान सके कि कैसे आप परमेश्वर में बढ़ सकते हैं, कैसे आप दुष्ट आत्माओं से, नशों से, बीमारियों से और वंशों के श्रापों से आज़ाद हो सकते हैं।